ਫਰੈਂਡਸ, ਗੁੱਡ ਈਵਨਿੰਗ। ਸ਼ਾਮ ਦੇ 6 ਵੱਜ ਗਏ ਆ ਤੇ ਆਪਾਂ ਜਾ ਰਹੇ ਹਾਂ ਜੀ ਪੰਚਕੂਲਾ, ਕਿਉਂਕਿ ਜੋ ਵੀਰ ਜੀ ਹੈ ਨਾ, ਮਤਲਬ ਭਵਜੋਤ ਕੇ ਪਾਪਾ ਕੇ ਨਾਲ ਕੋਰਟ ਕੇ ਵਿੱਚ ਕੰਮ ਕਰਦੇ ਆ ਵੀਰ ਵੀ, ਮਤਲਬ ਵੀਰ ਜੀ ਉਹ ਲੱਗਦੇ ਆ ਸਾਡੇ ਤਾਂ ਸਾਰਿਆਂ ਕੇ, ਮਤਲਬ ਮੇਰੇ ਔਰ ਭਵਜੋਤ ਕੇ ਪਾਪਾ ਕੇ ਵੀਰ ਜੀ ਲੱਗਦੇ ਆ, ਜੋਤ ਐਂਡ ਰੂਪ ਕੇ ਲੱਗਦੇ ਆ ਤਾਊ, ਹਨਾ। ਉਹਨਾਂ ਨੇ ਨਾ ਨਵਾਂ ਮਕਾਨ ਲਿਆ ਤੇ ਨਵਾਂ ਫਲੈਟ ਲਿਆ, ਉੱਥੇ ਜਾ ਰਹੇ ਆ। ਮਹੂਰਤ ਹੈ ਸ਼ਾਇਦ, I think ਮਹੂਰਤ ਹੀ ਹੋਣਾ, ਤੇ ਕਿਉਂਕਿ ਮੈਂ ਤਾਂ ਪਹਿਲੀ ਵਾਰ ਜਾ ਰਹੀ ਹਾਂ, ਹਨਾ, ਤੇ ਬਾਕੀ ਦੇਖਦੇ ਆ ਆਪਾਂ ਉੱਥੇ ਜਾ ਕੇ। ਤੇ ਚੱਲਦੇ ਆ ਜੀ ਆਪਾਂ ਪੰਚਕੂਲੇ। ਔਰ ਰੂਪੈਂਜਲ ਸੋ ਰਹੀ ਥੀ, ਰੂਪ ਨੂੰ ਮੈਂ ਬਿੱਲੀ, ਹਾਂ, ਇਹ ਕਦ ਦੀ ਕਹਿਣੇ ਨੂੰ ਬੈਠੀ ਥੀ ਵੀ ਕਦ ਮੰਮੀ ਬੰਦ ਹੋਏ, ਕਦ ਮੈਂ ਬਿੱਲੀ ਕਹਾਂ। ਤੇ ਇੱਧਰ ਭਵਜੋਤ ਕੇ ਪਾਪਾ ਬੈਠੇ ਆ ਔਰ ਹਾਂ, ਜੋਤ ਪਿੱਛੇ ਬੈਠੀ ਹੈ। ਜੋਤ, ਹੈਲੋ। ਜੋਤ ਕੀ ਤਾਂ ਪਿੱਛੇ ਹੀ ਸੀਟ ਹੋ, ਆਰਾਮ ਤੇ ਬੈਠ ਗਈ ਬੇਚਾਰੀ।
ਮੇਰੀ
ਰੂਪੈਂਜਲ ਬਿੱਲੀ ਬਣੀ। ਹਾਂ, ਰੂਪ तो ਅੱਗੇ ਬੈਠਦੀ ਹੈ ਕਿਉਂਕਿ ਬਿੱਲੀ
ਮੇਰੀ ਫੀਲਿੰਗ ਨੂੰ ਉਹ ਨਾ ਕਰੋ।
ਅੱਜ ਨਾ ਅੱਜ ਨਾ ਉਰੇ ਵੀ ਭੀੜ ਬਹੁਤ ਲੱਗੀ ਵੀ ਹੈ।
ਆਪਣੇ ਦਿਲ 'ਤੇ ਪੱਥਰ
ਖਾਟੂ ਸ਼ਾਮ ਜੀ ਕੇ ਨਾ ਉਹ ਹੋ ਰਿਹਾ, ਕਿਆ ਥਾ ਅੱਜ? ਮੂਰਤੀ ਸਥਾਪਨਾ ਥੀ ਅੱਜ ਕੇ ਦਿਨ। ਤੋ ਉਰੇ ਨਾ ਗਾਇਕ ਗੁਇਕ ਆ ਰਹੇ ਆ, ਮਤਲਬ ਗਾਇਕ। ਉਰੇ ਜਿਹੜੀ ਮਾਰਕੀਟ ਹੈ ਸਾਡੇ ਨੇੜੇ ਬਰਵਾਲਾ, ਉਰੇ ਨਾ ਬਹੁਤ ਜ਼ਿਆਦਾ ਭੀੜ ਲੱਗੂਗੀ, ਦੇਖਿਓ। ਸ਼ਾਇਦ ਰਾਤ ਨੂੰ ਆ ਰਹੇ ਆ ਅੱਜ, ਬਾਕੀ ਦੇਖਦੇ ਆ ਜਾ ਕੇ, ਪਤਾ ਲੱਗੂਗਾ ਅੱਗੇ। ਲੋ ਜੀ, ਆਪਾਂ ਖੜੇ ਆ ਬਰਵਾਲਾ ਤੇ ਹਾਂ, ਇਹ ਮਾਰਕੀਟ ਸਾਨੂੰ ਬਿਲਕੁਲ ਨੇੜੇ ਪੈਂਦੀ ਹੈ ਬਰਵਾਲੇ ਕੀ। ਤੇ ਉਰੇ ਬਸ ਅਸੀਂ ਲੈਣ ਲੱਗੇ ਆ ਫਰੂਟ ਵਗੈਰਾ। ਪਹਿਲਾਂ ਸੋਚਿਆ ਵੀ ਮਠਿਆਈ ਲਵਾਂਗੇ, ਹਨਾ, ਮਠਿਆਈ। ਫਿਰ ਸੋਚਿਆ ਵੀ ਚਲੋ ਮਠਿਆਈ ਕੋਈ ਖਾਂਦਾ ਵੀ ਨਹੀਂ ਹੈ ਅੱਜ ਕੱਲ, ਹਨਾ, ਫਰੂਟ ਸਾਰੇ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਮਠਿਆਈ ਬਿਮਾਰੀਆਂ ਦਾ ਘਰ ਹੈ, ਕਿਆ ਪਤਾ ਕਹੀ ਜੀ ਬਣਾਈ ਵੀ ਹੋਣੀ ਹੈ। ਤੇ ਸਾਹਮਣੇ ਖੜੀਆਂ ਬੱਸਾਂ, ਇਹ ਬੱਸ ਸਟੈਂਡ ਹੈ ਜੀ ਬਰਵਾਲੇ ਦਾ। और यहाँ पे आ चुके हैं बरवाला, आप देख रहे हो सामने लिखा हुआ है बरवाला।
ਪਿੰਕ ਬੱਸ ਛੋਟੀ।
ਪਿੰਕ ਬੱਸ ਹੈ, ਲਾਈਟਾਂ ਲੱਗ ਗਈਆਂ। तो ਭਵਜੋਤ ਕੇ ਪਾਪਾ ਗਏ ਆ ਸਾਹਮਣੇ ਫਰੂਟ ਲੈਣ ਔਰ ਅਸੀਂ ਮਾਰਕੀਟ ਕੇ ਵਿੱਚ ਖੜੇ ਆ। ਇਹ ਮਾਰਕੀਟ ਨਾ ਸਾਡੇ ਘਰ ਤੋਂ ਮਤਲਬ 5 ਮਿੰਟ ਦਾ ਹੀ ਰਸਤਾ, ਅਸੀਂ ਉਰੇ ਆਉਂਦੇ ਹੁੰਨੇ ਆ, ਮਤਲਬ ਟਿੱਕੀ ਸ਼ਿੱਕੀ ਖਾਣੀ ਆ ਜਾਂ ਕੋਈ ਚੀਜ਼ ਸ਼ਾਪਿੰਗ ਕਰਨੀ ਆ, ਆਪਾਂ ਉਰੇ ਤੋਂ ਹੀ ਕਰਦੇ ਹੁੰਨੇ ਆ। ਸਾਡੇ ਘਰ ਤੋਂ 10 ਕੁ ਮਿੰਟ, 5 ਮਿੰਟ, 10 ਮਿੰਟ ਦਾ ਹੀ ਰਸਤਾ ਆ, ਜ਼ਿਆਦਾ ਨਹੀਂ ਹੈਗਾ। ਤੇ ਜਦੇ ਪਹੁੰਚ ਜਾਂਦੇ ਆ ਅਸੀਂ, ਬਿਲਕੁਲ ਨੇੜੇ ਆ ਸਾਡੇ ਬਰਵਾਲਾ ਇਹ। ਔਰ ਬਸ ਇਹ ਡੇਰਾਬੱਸੀ 15-20 ਮਿੰਟ ਦਾ ਰਸਤਾ ਡੇਰਾਬੱਸੀ, ਤੇ ਇਹ ਬਿਲਕੁਲ ਨੇੜੇ ਆ ਮਾਰਕੀਟ। ਇਹ ਮਤਲਬ ਜ਼ਿਆਦਾ ਬੜੀ ਮਾਰਕੀਟ ਨਹੀਂ ਹੈਗੀ, ਕਸਬਾ ਜਾਂ ਇੱਕ ਕਸਬਾ ਕਹਿ ਲਓ, ਲੇਕਿਨ ਮਾਰਕੀਟ ਤਾਂ ਮਾਰਕੀਟ ਹੈ, ਹਨਾ। ਦੇਖੋ ਤੁਸੀਂ, ਮਾਰਕੀਟ ਤੋਂ ਮਾਰਕੀਟ ਹੈ, ਹਨਾ। ਦੇਖੋ, ਇਹ ਮਾਰਕੀਟ ਹੈ, ਮਤਲਬ ਸੋਹਣੀ ਮਾਰਕੀਟ ਹੈ ਇਹ। ਡੇਰਾਬੱਸੀ ਇਸ ਤੋਂ ਜ਼ਿਆਦਾ ਬੜੀ ਹੈ।
ਬਹੁਤ ਬੜੀ ਹੈ।
ਹਾਂ, ਇਹ ਵੀ ਬਹੁਤ ਬੜੀ ਹੈ, ਫਿਰ ਵੀ ਅਸੀਂ ਤਾਂ ਵੈਸੇ ਹੀ ਕਹਿ ਦਿੰਦੇ ਆ ਵੀ ਛੋਟੀ ਹੈ।
ਸਾਰੀ ਚੀਜ਼ਾਂ ਮਿਲਾ ਬਸ।
ਹਾਂ, ਅੰਕਲ ਪਤਾ ਨਹੀਂ ਕਿਆ ਖਾਂਦਾ ਜਾ ਰਿਹਾ ਜਾਂਦਾ ਜਾਂਦਾ, ਚਿੰਗਮ ਖਾ ਰਹਾ ਹੋਗਾ ਅੰਕਲ तो, ਹਨਾ, ਸਾਹਮਣੇ।
क्या ਪਤਾ।
ਲੋ ਜੀ, ਆਪਾਂ ਬਰਵਾਲੇ ਤੋਂ ਨਿਕਲ ਰਹੇ ਹਾਂ ਹੁਣ ਬਾਹਰ।
ਚਲੋ ਜੀ, ਹੁਣ ਆਪਾਂ ਪੰਚਕੂਲੇ ਨੂੰ ਪੈ ਗਏ ਜੀ, ਪੰਚਕੂਲੇ ਜਾ ਰਹੇ ਹਾਂ। वो देखो सामने जहाज जा रहा है, पर दूर है। एरोप्लेन, हाँ, मैं तो जहाज ही बोल दिया। एरोप्लेन जा रहा है सामने, ਪਰ ਦੂਰ ਲੰਘ ਗਿਆ ਇਹ, ਪਹਿਲਾਂ ਨੇੜੇ ਜਿਹਾ ਤਾਂ ਹੈ ਹਨਾ। ਲੋ ਜੀ, ਪਹੁੰਚ ਗਏ ਆਪਾਂ ਰਾਮਗੜ੍ਹ। रामगढ़ के निवासियों, ਰਾਮਗੜ੍ਹ ਆ ਗਏ, ਰਾਮਗੜ੍ਹ।
ਰਾਮਗੜ੍ਹ।
ਰਾਮਗੜ੍ਹ ਆ ਗਿਆ। ਪੰਚਕੂਲੇ ਨੂੰ ਜਾਣਾ, ਪੰਚਕੂਲੇ ਰਾਮਗੜ੍ਹ।
ਪੰਚਕੂਲਾ ਰਾਮਗੜ੍ਹ।
हाँ, ये रामगढ़ है।
ਰਾਮਗੜ੍ਹ। ਤੇਰਾ ਘਰ ਨਹੀਂ ਹੁੰਦੇ।
ਲੋ ਜੀ, ਆ ਗਏ ਆਪਾਂ ਪੰਚਕੂਲੇ ਪਹੁੰਚ ਗਏ, ਪਰ ਵੀਰ ਦਾ ਘਰ ਲੱਭ ਰਹੇ ਹਾਂ ਹਲੇ ਅਸੀਂ।
ਪਤਾ ਨਹੀਂ ਕਿੱਧਰ ਹੈ।
पता नहीं किधर है। अभी देख, डॉगी है।
ਇੰਨੇ ਛਾਲੇ, ਬਹੁਤ ਸਾਰੇ, ਬਹੁਤ ਸਾਰੇ।
ये तो फ्लैट है, है ना, इधर। ਲੋ ਜੀ, ਪਹੁੰਚ ਗਏ ਆਪਾਂ ਪੰਚਕੂਲੇ, ਕਿਉਂਕਿ ਵੀਰ ਜੀ ਦਾ ਮਕਾਨ ਹੈ ਉਰੇ, ਫਲੈਟ ਲਿਆ ਵੀਰ ਜੀ ਨੇ ਸ਼ਾਇਦ। ਉਹ ਜਿੱਥੇ ਲਾਈਟਾਂ ਲੱਗੀ ਵੀ ਆ ਨਾ, ਉਹ ਫਲੈਟ ਹੈ ਵੀਰ ਕਾ। ਤੇ ਚੱਲੇ ਆ ਜੀ ਆਪਾਂ ਵੀਰ ਦੇ ਕੋਲ। ਵੀਡੀਓ ਬਣ ਰਹੀ ਹੈ। ਵੀਰ ਜੀ, ਵੀਰ ਜੀ ਆ ਗਏ। ਵੀਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ। अभी अरेंजमेंट हो रहा ਉਰੇ, पर ਵੀਰ ਜੀ ਮਿਲ ਗਿਆ। माता का जागरण है। जय माता की रूप, जय माता की। माता का जागरण। ਉਹ ਜੀ, ਵੀਰ ਦਾ ਫਲੈਟ ਆ ਗਿਆ, ਮਤਲਬ ਜਾਣਾ ਆਪਾਂ ਨੇ ਵੀਰ ਦੇ ਘਰ ਹੁਣ। ਤੇ ਵੀਰ ਨੇ ਲਿਆ।
हाँ, जो मार्च में जाना।
हाँ, मार्च आता गया, 2 दिन तो रह गए। ਗੁੱਡੀ ਜੀ ਲੱਗ ਰਹੀ ਹੈ ਨਾ, ਛੋਟੀ ਜਿਹੀ ਗੁੱਡੀ ਜੀ ਮਿਲਦੇ ਮਿਲਦੇ।
ਚੱਲ।
ਚਲੋ, ਚਲੋ। ਹੈਲੋ। नमस्ते जी, नमस्ते जी, नमस्ते, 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 नमस्ते जी, नमस्ते।
सबको मार के दियो।
ਭਾਬੀ ਜੀ, ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਅੱਛਾ, ਬੈਠ ਜਾਓ। ਨਹੀਂ, ਅੱਛਾ।
ਹੋਰ ਵੀ ਜੀ। ਵਿਆਹਾਂ ਦੇ ਤਾਂ ਪੂਰਾ।
ਹਾਂ ਬਾਈ, ਕਿਆ ਕਰੀ ਉੱਥੇ ਸਗੋਂ।
ਸਾਡੇ ਤਾਂ ਕੱਲ੍ਹ ਤੇ ਇਹਨਾਂ ਨੇ ਪਾਰਟੀਆਂ ਸ਼ੁਰੂ ਕਰ ਦਿੱਤੀਆਂ, ਮੈਂ
ਸੀਐਮ ਸਾਹਿਬ ਨੇ ਵੀ ਆਣਾ ਸ਼ਾਇਦ ਇੱਥੇ।
ਓਕੇ।
ਐਮਐਲਏ ਸਾਹਿਬ ਨੇ ਉਹਨਾਂ ਦੇ ਬੇਟੇ ਦਾ ਲੇਡੀ ਸੰਗੀਤ ਹੈ।
ਅੱਛਾ।
ਇਹ ਦੀਦੀ ਕੀ ਰਸੋਈ ਹੈ, ਹੈਨਾ? ਵਧੀਆ ਮਿਲ ਗਿਆ ਵੈਸੇ, ਚਲੋ ਖੁਦ ਦਾ ਹੋ ਗਿਆ ਹੁਣ ਆਪਣਾ।
हाँ जी, हाँ जी।
ਇਹ ਹੋ ਗਿਆ। ਹਾਂ, ਹਾਂਜੀ, ਇਹ ਦੀਦੀ ਦੇਖ ਲਓ ਹੁਣ। ਲੋ ਜੀ, ਸਾਡੇ ਦੀਦੀ ਹੈ ਇਹ। ਹੈਲੋ। ਹਾਂ, ਵੀ ਪਹਿਲੀ ਵਾਰ ਮਿਲੀ ਆ, ਵਲੌਗ ਦੇਖਦੇ ਆ ਮੇਰਾ, ਬਟ ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਉਹਦਾ ਨੇਚਰ ਅੱਛਾ ਲੱਗਿਆ, ਕਿਉਂਕਿ ਪਹਿਲੀ ਵਾਰ ਫੇਸ ਟੂ ਫੇਸ ਮਿਲੇ ਆ ਅਸੀਂ। ਜੀ ਤਰੱਕੀਆਂ ਸਭ ਨੂੰ ਦੇਣ ਹੀ ਜੀ, ਹਨਾ, ਮਾਤਾ ਰਾਣੀ। ਤੇ ਇੱਕ ਇਹਨਾਂ ਦਾ ਰੂਮ ਇੱਧਰ ਹੋ ਗਿਆ, ਤੇ ਮੈਨੂੰ ਲੱਗਦਾ ਅਟੈਚ ਰੂਮ, ਬਾਥਰੂਮ ਵੀ ਅਟੈਚ ਹੈ, ਹਨਾ?
हाँ, वो वॉशरूम अटैच।
ਹਾਂ, ਵਾਸ਼ਰੂਮ ਅਟੈਚ ਹੈ। ਗੈਲਰੀ ਹੋ ਗਈ ਇੱਧਰ, ਇਹ ਗੈਲਰੀ ਹੋ ਗਈ ਇਹਨਾਂ ਦੀ।
क्यों, खुद की बढ़िया नहीं आ रही, मेरी बढ़िया।
ਇਹ ਬੱਚੇ ਹੈ, ਇਹ ਆਪਣੀ ਫੋਟੋ ਸ਼ੂਟ ਕਰ ਰਹੇ ਹੈ ਇੱਧਰ। ਇਹਨਾਂ ਦਾ ਟਾਇਲਟ ਅਟੈਚ ਹੈ ਨਾਲ। ਤੋ ਮਤਲਬ ਅੱਛਾ, ਵਧੀਆ ਕੁਝ ਫੈਸਿਲਿਟੀ ਹੁੰਦੀ ਆ ਬਈ ਸ਼ਹਿਰਾਂ 'ਚ। ਚਲੋ ਠੀਕ ਆ, ਬੱਚੇ ਵੀ ਅੱਗੇ ਨੂੰ ਹੁੰਦੇ ਆ। ਇੱਕ ਰੂਮ ਇਹਨਾਂ ਦਾ ਇਹ ਹੈ, ਇਹ ਸੌਰੀ, ਇਹਨਾਂ ਦਾ ਪੂਜਾ ਰੂਮ ਹੈ ਇਹ। ਵਧੀਆ, ਬੱਚੇ ਬੜੇ ਹੁੰਦੇ ਜਾਂਦੇ ਆ, ਹਨਾ? ਪਹਿਲਾਂ ਹੀ ਹੋ ਗਿਆ ਅਰੇਂਜਮੈਂਟ। ਹੈਲੋ। ਹਾਂ, ਸਾਰੇ ਜਣੇ ਬੈਠੇ ਆ। ਮੈਂ ਕਿਹਾ ਚਲੋ ਵਲੌਗ ਬਣਾਉਣੀ ਆ, ਸਾਰੇ ਜਣੇ ਗੱਲਾਂ ਮਾਰੋ ਬਈ, ਦੱਸੋ ਆਪਣੇ ਆਪਣੇ ਬਾਰੇ। ਇਹ ਗੁੜੀਆ ਵਿਚਾਰੀ ਸਾਡੀ ਜਿਹੜੀ ਇਹ ਲਾਅ ਕਰ ਰਹੀ ਹੈ, ਫਸਟ ਹੈ, ਸੈਕਿੰਡ?
Fourth year.
ਹਾਂ, ਫੋਰਥ ਈਅਰ ਹੈ ਸਾਡੀ ਗੁੜੀਆ ਦਾ। ਹਾਂ, ਇਹ ਮਤਲਬ ਜੇਠ ਦੀ ਉਹ ਬੇਟੀ ਲੱਗਦੀ ਹੈ ਸਾਡੇ ਦੀ। ਔਰ ਇੱਕ ਦੀਦੀ ਇਹ ਬੈਠੇ ਆ, ਛੋਟੇ ਆ। ਇਹ ਵੀਰ ਜੀ ਜਿਹੜੇ ਛੋਟੇ ਆ ਨਾ, ਮਤਲਬ ਉਹਨਾਂ ਦੀ ਵਾਈਫ ਹੈ, ਉਹ ਚਲੇ ਗਏ ਵੀਰ ਜੀ ਜਿਹੜੇ ਸਾਨੂੰ ਰਸਤੇ 'ਚ ਮਿਲੇ ਤੇ। ਔਰ ਉਧਰ ਤੁਸੀਂ ਮਿਲ ਚੁੱਕੇ ਆ ਸਾਹਮਣੇ, ਔਰ ਇੱਧਰ ਸਾਡੇ ਬੱਚੇ ਆਪਣੇ, ਤੁਸੀਂ ਜਾਣਦੇ ਹੀ ਆ, ਇਹ ਪੁਰਾਣੇ ਆ। ਤੇ ਫਿਲਹਾਲ ਅਸੀਂ ਮਾਰ ਰਹੇ ਹਾਂ ਗੱਲਾਂ ਬਾਤਾਂ, ਤੇ ਜੋ ਵੀ ਮਾਤਾ ਰਾਣੀ ਦਾ ਪ੍ਰੋਗਰਾਮ ਹੋਏਗਾ ਤੁਹਾਨੂੰ ਜ਼ਰੂਰ ਦਿਖਾਵਾਂਗੇ, ਹਨਾ? ਤੇ ਆਸ਼ੀਰਵਾਦ ਦਿਓ ਜੀ ਸਾਰੇ ਜਣੇ ਇਸ ਪਰਿਵਾਰ ਨੂੰ, ਜਿੰਨੇ ਵੀ ਕਮੈਂਟ ਕਰੋਗੇ, ਦੇਖੋਗੇ ਵੀਡੀਓ, ਆਸ਼ੀਰਵਾਦ ਦਿਓ ਕਿ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ, ਹਨਾ? ਤੇ ਚਲੋ ਜੀ, ਵਿਸ਼ੇਸ ਹੁੰਦੀਆਂ ਹਨਾ ਪਰਿਵਾਰ ਦੇ ਲਈ। ਲੋ ਜੀ, ਅਸੀਂ ਖੜੇ ਆ ਵੀਰ ਜੀ ਕੇ ਛੱਤ ਕੇ ਉੱਪਰ, ਔਰ ਇੱਧਰ ਟੈਂਟ ਲੱਗਿਆ ਹੋਇਆ ਇਹਨਾਂ ਦਾ, ਤੇ ਪ੍ਰੋਗਰਾਮ ਹੈ ਵੀਰ ਜੀ ਦਾ। ਅਸੀਂ ਖੜੇ ਆ ਫੋਰਥ ਫਲੋਰ ਕੇ ਉੱਪਰ, ਫੋਰਥ ਹੈ ਨਾ ਇਹ? ਫੋਰਥ ਫਲੋਰ ਕੇ ਉੱਪਰ ਖੜੇ ਆ ਅਸੀਂ। ਮੈਂ ਤੇ ਜੋਤ ਖੜੇ ਆ, ਫੋਰਥ ਫਲੋਰ ਕੇ ਉੱਪਰ ਖੜੇ ਆ ਅਸੀਂ, ਪੰਚਕੂਲੇ ਆਏ ਹੋਏ। ਔਰ ਵੀਰ ਜੀ, ਯਾਨੀ ਵੀਰ ਜੀ ਨੇ ਜੋ ਲਿਆ ਮਕਾਨ ਹਨਾ, ਅੱਜ ਉਹਦਾ ਮਹੂਰਤ ਹੈ ਘਰ ਦਾ, ਮਕਾਨ ਦਾ। ਤੇ ਨੀਚੇ ਟੈਂਟ ਵਗੈਰਾ ਲੱਗਿਆ ਹੋਇਆ, ਤੇ ਆਪਾਂ ਹੁਣ ਚੱਲ ਕੇ ਦੇਖਾਂਗੇ ਹੇਠਾਂ ਥੋੜੀ ਦੇਰ ਤੱਕ, ਹਨਾ।
ਹੁਣ ਨਾ ਗਿਰ ਜਾ।
ਇਹ ਬੰਦਾ ਕਹਿ ਰਿਹਾ ਮੇਰੀ ਫੋਟੋ ਖਿੱਚੋ ਇੱਕ।
ਤੁਹਾਡੀ ਵੀ ਬਣਾ ਲਾਂ। ਹੈਲੋ, ਇਹ ਫਰੈਂਡ ਬਣੇ ਸਾਡੇ ਨਵੇਂ। ਇੱਕ ਫਰੈਂਡ ਮੇਰੀ ਹੋਰ ਬਣ ਗਈ ਨਵੀਂ। ਹੁਣ ਤਾਂ ਫਰੈਂਡ ਹੀ ਆ।
ਹੈਲੋ, ਹਾਂਜੀ, ਫਰੈਂਡ ਹੀ, ਹੋਰ ਕਿਆ?
ਫਰੈਂਡ ਬਣ ਗਈ ਹੁਣ, ਹਨਾ? ਫਿਰ ਕਦੇ ਆਏ ਕਿ ਸਾਨੂੰ ਤਾਂ ਤੁਸੀਂ ਉਹ ਟੱਕਰੇ ਕਰਨਾ ਹੋਵੇ, ਕਦੇ ਵੀ ਆ ਗਏ। ਹਾਂਜੀ, ਮਿਲ ਲੈਣਾ। ਇਹ ਸਾਡੇ ਗੁਆਂਢੀ ਬਣ ਗਏ, ਮਤਲਬ ਫਰੈਂਡ ਹੈ। ਚਲ। ਨਾ ਬੇਟਾ, ਸਿੱਧਾ ਉਹ ਦੇਖ, ਪਿੱਛੇ ਗਿਰੇਗੀ ਹੇਠਾਂ। ਸਿੱਧਾ ਦੇਖ ਕੇ ਚਲੋ। ਚਲੋ। चलिए, पहला प्रोग्राम देखते हैं क्या है। प्लेट तो उठाइए।
ये क्या करा जी, मन बुला।
ਜਾਓ, ਇੰਨੇ ਮੈਂ ਉਰੀ ਖੜੀ ਹਾਂ। Thank you. ਅਸੀਂ ਕਈ ਦਿਨ ਹੋ ਗਏ ਪਹਿਲਾਂ ਵਿਆਹ ਖਾਂਦੇ ਰਹੇ, ਹੁਣ ਮੁੱਕੇ ਆ ਵਿਆਹ। ਹੁਣ ਨਹੀਂ ਆਣੇ ਕੋਈ ਵੀ ਗਰਮੀਆਂ ਕੇ ਵਿੱਚ। ਸੂਟਾਂ ਦਾ ਰਿਵਾਜ ਬੜਾ ਚੱਲ ਰਿਹਾ।
ਚਾਵਲ।
चावल, चम्मच ले आऊं? चम्मच ले आऊं, एक मिनट। चम्मच नहीं है यहाँ पर, है ना? किधर है?
पता नहीं।
माता की।
शर्मा जी।
ਲੋ ਜੀ, ਇੱਧਰ ਜਾਗਰਣ ਸ਼ੁਰੂ ਹੋਣ ਲੱਗ ਗਿਆ। ਟਾਈਮ ਹੋ ਗਿਆ ਤਾ 10 ਵਜੇ ਦਾ। ਹੁਣ ਆਰਤੀ ਹੋਊਗੀ, ਉਸ ਤੋਂ ਬਾਅਦ ਸਾਰੇ ਜਣੇ ਮੱਥਾ ਟੇਕੂਗੇ, ਫਿਰ ਕੀਰਤਨ ਸਟਾਰਟ ਹੋਊਗਾ। ਤੇ ਦੇਖੋ ਜੀ, ਹੁਣ ਮੱਥਾ ਟੇਕ ਰਹੇ ਆ ਸਾਰੇ ਜਣੇ, ਕੀਰਤਨ ਸਟਾਰਟ ਹੋਣ ਲੱਗਿਆ।
हम उस मेहमान का तहे दिल से स्वागत करते हैं। आज हमारी मेहमान माँ वैष्णो रानी।
ओ बोलो भगतो जयकारा तेरा वाली दा। ताली लगा के। बोलो भगतो जयकारा तेरा वाली।
लो जी, आ गए हम, मतलब आ गए ਕੀਰਤਨ ਕੇ ਵਿੱਚ ਤੇ ਪਹਿਲਾਂ ਹੀ ਆ ਗਏ। ਔਰ ਗੱਡੀਆਂ ਖੜੀਆਂ, ਸਾਡੀ ਗੱਡੀ ਪਤਾ ਨਹੀਂ ਕਿਹੜੀ ਲਾਈਨ ਕੇ ਵਿੱਚ ਖੜੀ ਹੈ। ਜੋਤ, ਰੂਪ ਐਂਡ ਉਸਕੇ ਪਾਪਾ ਕੌਫੀ ਹੱਥ ਕੇ ਵਿੱਚ ਚੱਕੀ ਵੀ ਹੈ, ਅਸੀਂ ਰਸਤੇ ਕੇ ਵਿੱਚ ਪੀਂਦੇ ਜਾ ਰਹੇ ਹਾਂ। ਤੇ ਫਿਲਹਾਲ ਆਪਣੀ ਗੱਡੀ ਲੱਭ ਰਹੇ ਹਾਂ ਕਿੱਥੇ ਗਈ। ਉਹ ਪਿੱਛੇ ਖੜੀ ਹੈ ਸਾਡੀ, ਸਭ ਤੋਂ ਪਿੱਛੇ ਖੜੀ ਹੈ। हाँ, 1 ਲੱਖ ਰੁਪਏ, ਵਾਹ, ਕੋਠੀਆਂ का रेट बहुत है यहाँ, करोੜਾਂ करोੜਾਂ रुपए की। हाँ।
वो सोलर सिस्टम।
हाँ, यहाँ मतलब रेट ज़्यादा, फिर रेट ज़्यादा, फिर वो सोलर भी तो महंगा ही होगा।
वो तो
है कॉफी।
ਪੂਰੀ ਖੜੋ, ਮੈਂ ਗੱਡੀ ਬੈਕ ਕਰ।
ਠੀਕ ਹੈ, ਇਹਨੇ ਪੀ ਲਈ ਅਸੀਂ। ਚਲੋ ਜੀ, ਅਸੀਂ ਜਾ ਰਹੇ ਹਾਂ ਹੁਣ ਵਾਪਸ ਆਪਣੇ ਘਰ ਨੂੰ। ਮੈਂ ਪੀ ਰਹੀ ਹਾਂ ਕੌਫੀ ਫਿਲਹਾਲ। ਭਵਜੋਤ ਕੇ ਪਾਪਾ ਗੱਡੀ ਮੋੜ ਰਹੇ हैं। ਇੱਧਰ ਆ ਜਾ ਜੋਤ, ਉੱਪਰ ਆ ਜਾ ਇੰਨੇ ਕਿ ਸੁਨਸਾਨ ਰਸਤਾ।
ਰੱਖਣੇ ਦਾ ਸਵਾਦ ਆਉਂਦਾ।
ਸਾਰੇ ਜਾ ਰਹੇ ਆ, ਮਤਲਬ ਮੱਥਾ ਟੇਕ ਕੇ ਜਿਹੜੇ ਦੂਰ ਕੇ ਆ, ਉਹ ਜਾ ਰਹੇ ਆ। ਅਸੀਂ ਕੌਫੀ ਹੱਥ ਕੇ ਵਿੱਚ ਹੀ ਚੱਕ ਲਿਆਏ ਆਪਣੀ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਹੁਣ ਆਪਾਂ। ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Bye, take care. मैं और जोत पी रहे हैं कॉफी। Bye, take care. ਗਰਮ ਹੈ, ਮੈਂ ਤਾਂ ਠੀਕ ਪਈ ਹੈ, ਠੰਡੀ ਪਈ ਹੈ।